ਅੱਜ ਰਾਜਪੁਰਾ ਦੇ ਸਤਨਾਰਾਇਣ ਮੰਦਿਰ ਵਿਖੇ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 22 ਤਰੀਕ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਕੀਤੀ ਜਾਣੀ ਹੈ। ਉਸ ਦੀ ਖੁਸ਼ੀ ਦੇ ਵਿੱਚ ਰਾਜਪੁਰਾ ਦੇ ਬਹਾਵਲਪੁਰੀ ਭਵਨ ਦੇ ਵਿੱਚ ਪ੍ਰੋਗਰਾਮ ਕੀਤਾ ਜਾਣਾ ਹੈ। ਇਸ ਮੌਕੇ ਰਾਜਪੁਰਾ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਆਪਣੇ ਵਿਚਾਰ ਦੱਸੇ ਤੇ ਗੱਲਬਾਤ ਕੀਤੀ। ਸੋ ਇਸੇ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਰਾਜਪੁਰਾ ਦੀਆਂ ਜਥੇਬੰਦੀਆਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸੀਂ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ 22 ਜਨਵਰੀ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਇੱਕ ਭਵਯ ਮੰਦਿਰ ਦਾ ਨਿਰਮਾਣ ਦਾ ਉਦਘਾਟਨ ਹੈਗਾ। ਉਸ ਨੂੰ ਲੈ ਕੇ ਸਾਰੇ ਰਾਮ ਭਗਤਾਂ ਦੇ ਵਿੱਚ ਇੱਕ ਬਹੁਤ ਉਤਸ਼ਾਹ ਦਾ ਮਾਹੌਲ ਹੈ। ਪੂਰੀ ਦੁਨੀਆ 'ਚ ਰਾਮ ਭਗਤ ਆਪਣੀ ਆਪਣੇ ਤਰੀਕੇ ਨਾਲ ਉਸ ਉਤਸਵ ਨੂੰ ਮਨਾ ਰਹੇ ਹੈ। ਅਸੀਂ ਰਾਜਪੁਰਾ ਦੇ ਸਾਰੇ ਰਾਮ ਭਗਤਾਂ ਨੂੰ ਇਕੱਠਾ ਕਰਕੇ ਇੱਕ ਭਵਯ ਕਾਰਜਕ੍ਰਮ ਬਹਾਵਲਪੁਰ ਭਵਨ ਦੇ ਵਿੱਚ 22 ਤਾਰੀਖ ਸ਼ਾਮ ਨੂੰ 6 ਵਜੇ ਕਰ ਰਹੇ ਹਾਂ, ਜਿਹੜਾ ਬੜਾ ਹੀ ਹਰਸ਼ ਉল্ਲਾਸ ਨਾਲ ਮਨਾਇਆ ਜਾਏਗਾ। ਉਸ ਦੇ ਵਿੱਚ ਆਪਣੇ ਰਵੀ ਕੰਚਨ ਜੀ ਰਾਮਚੰਦਰ ਜੀ ਦੇ ਭਜਨ ਗਾਣਗੇ। ਉਸ ਤੋਂ ਬਾਅਦ ਢੋਲ ਧਮਾਕੇ ਨਾਲ ਪਟਾਕੇ ਚਲਾ ਕੇ, ਮਠਾਈਆਂ ਵੰਡ ਕੇ, ਬਾਅਦ ਮਾ ਭੰਡਾਰਾ ਕਰਕੇ ਇੱਕ ਵਿਸ਼ਾਲ ਕਾਰਜਕ੍ਰਮ ਕਰਾਂਗੇ। ਸਾਰਿਆਂ ਨੂੰ ਇਹੋ ਵੀ ਅਪੀਲ ਕਰ ਰਹੇ ਹਾਂ ਕਿ ਵੀ ਸਾਰੇ ਆਪਣੇ ਘਰਾਂ ਦੇ ਵਿੱਚ ਦੀਪਾਵਲੀ ਜੈਸਾ ਮਾਹੌਲ ਬਣਾਉਣ, ਆਪਣੇ ਘਰ ਦੇ ਵਿੱਚ ਦੀਪਮਾਲਾ ਲਾਉਣ ਤੇ ਜਿੰਨੇ ਵੀ ਰਾਮ ਭਗਤ ਬਹਾਵਲਪੁਰ ਭਵਨ ਆਉਣ, ਆਪਣੇ ਘਰ ਤੋਂ 10-10 ਦੀਵੇ ਨਾਲ ਲੈ ਕੇ ਆਉਣ, ਉੱਥੇ ਆ ਕੇ ਦੀਪਕ ਜਲਾਉਣ ਤੇ ਇੱਕ ਭਵਯ ਦੀਪਾਵਲੀ ਜੈਸਾ ਮਾਹੌਲ ਆਪਾਂ ਰਾਜਪੁਰੇ ਦੇ ਵਿੱਚ ਉਸ ਦਿਨ ਬਣਾ ਸਕੀਏ। ਉਸੇ ਨੂੰ ਲੈ ਕੇ ਅੱਜ ਇੱਕ ਬੈਠਕ ਰੱਖੀ ਗਈ ਹੈ ਸਤਨਾਰਾਇਣ ਮੰਦਿਰ ਦੇ ਵਿੱਚ ਤੇ ਉਸ ਦੇ ਵਿੱਚ ਵਿਭਿੰਨ ਵਿਭਿੰਨ ਤਰ੍ਹਾਂ ਦੇ ਸਾਰੀ ਸੰਸਥਾਵਾਂ ਦੇ ਪ੍ਰਤੀਨਿਧੀ ਅੱਜ ਉਪਸਥਿਤ ਹੈਗੇ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਰਿਆਂ ਦੀ ਰਾਏ ਆਏਗੀ, ਉਸ ਤਰ੍ਹਾਂ ਉਸ ਤਰ੍ਹਾਂ ਕਾਰਜਕ੍ਰਮ ਨੂੰ ਵਿਸ਼ਾਲ ਰੂਪ ਦਿੰਦੇ ਜਾਵਾਂਗੇ।
ਸਾਡੇ ਰਾਮ ਭਗਤਾਂ ਵਾਸਤੇ ਬੜੇ ਹੀ ਗਰਵ ਦੀ ਗੱਲ ਹੈ ਕਿ 400 ਸਾਲ ਦੇ ਸੰਘਰਸ਼ ਤੋਂ ਬਾਅਦ ਤੇ 1 ਲੱਖ ਤੋਂ ਵੱਧ ਰਾਮ ਭਗਤਾਂ ਦੀ ਕੁਰਬਾਨੀ ਤੋਂ ਬਾਅਦ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੈ, 22 ਜਨਵਰੀ ਨੂੰ ਹੋਣ ਜਾ ਰਿਹਾ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਸਤਨਾਰਾਇਣ ਮੰਦਿਰ ਵਿਖੇ, ਰਾਜਪੁਰਾ ਵਿਖੇ ਸ਼੍ਰੀ ਵਿਜੇ ਛਾਬੜਾ ਜੀ, ਸ਼੍ਰੀ ਪੰਕਜ ਗੋਇਲ ਜੀ, ਸਤਪਾਲ ਸਿੰਘ ਜੀ ਆਹਲੂਵਾਲੀਆ ਤੇ ਸ਼ਤਰੂਘਨ ਗੁਪਤਾ ਜੀ, ਜੋ ਵਿਸ਼ਵ ਹਿੰਦੂ ਪਰਿਸ਼ਦ ਦੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਹੈ ਔਰ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਜਦੋਂ ਵੀ ਕੁਰਬਾਨੀਆਂ ਦੀ ਗੱਲ ਆਈ ਰਾਮ ਮੰਦਿਰ ਵਾਸਤੇ, ਤਾਂ ਇਹਨੇ ਮੂਹਰੇ ਹੋ ਕੇ ਰਾਮ ਭਗਤਾਂ ਨੂੰ ਇਕੱਠੇ ਹੋ ਕੇ ਉਹਦੇ ਸੰਘਰਸ਼ ਦੇ ਵਿੱਚ ਪਾਰਟੀਸਪੇਸ਼ਨ ਕੀਤਾ ਹੈ। ਅੱਜ ਬੜੀ ਵਧੀਆ ਗੱਲ ਹੈ ਕਿ ਪੂਰੇ ਦੇਸ਼ ਦੇ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਉਸ ਰਾਮ ਮੰਦਿਰ, ਜਿਹੜਾ ਵਿਸ਼ਵ ਦਾ ਸਭ ਤੋਂ ਸੁੰਦਰ ਤੇ ਸਭ ਤੋਂ ਵੱਡਾ ਮੰਦਿਰ ਬਣ ਰਿਹਾ ਹੈ, ਸ਼੍ਰੀ ਰਾਮ ਮੰਦਿਰ ਅਯੋਧਿਆ ਦੇ ਵਿੱਚ, ਉਸ ਉਪਲਕਸ਼ ਦੇ ਵਿੱਚ ਇੱਕ ਬੈਠਕ ਰੱਖੀ ਗਈ ਹੈ ਕਿ 22 ਜਨਵਰੀ ਨੂੰ ਜਦੋਂ ਸਵੇਰੇ ਉਦਘਾਟਨ ਹੋਏਗਾ, 12:29 ਮਿੰਟ ਦਾ ਟਾਈਮ ਹੈ, ਅਯੋਧਿਆ ਦੇ ਵਿੱਚ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਕਰਨਗੇ। ਉਸੇ ਦਿਨ ਰਾਤ ਨੂੰ ਸ਼੍ਰੀ ਬਹਾਵਲਪੁਰ ਭਵਨ ਰਾਜਪੁਰਾ ਟਾਊਨ ਵਿਖੇ ਪੂਰੇ ਰਾਮ ਭਗਤਾਂ ਵੱਲੋਂ ਇੱਕ ਬਹੁਤ ਵੱਡੀ ਦੀਵਾਲੀ ਵਾਂਗੂ ਆਯੋਜਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਉੱਥੇ ਜਿਹੜਾ ਹੈ ਰਾਮ ਭਗਤਾਂ ਦੇ ਗੀਤ ਗਾਏ ਜਾਣਗੇ, ਇੱਕ ਦੂਜੇ ਨੂੰ ਮਿਠਾਈਆਂ ਵੰਡੀਆਂ ਜਾਣਗੀਆਂ, ਆਤਿਸ਼ਬਾਜ਼ੀ ਕੀਤੀ ਜਾਏਗੀ, ਢੋਲ ਧਮਾਕਾ ਕੀਤਾ ਜਾਏਗਾ। ਔਰ ਇਸ ਮੁਹਿੰਮ ਦੇ ਵਿੱਚ ਅਸੀਂ ਰਾਜਪੁਰਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਚਾਹੇ ਉਹ ਪਿੰਡਾਂ 'ਚ ਰਹਿੰਦੇ ਆ, ਸ਼ਹਿਰ 'ਚ ਰਹਿੰਦੇ ਆ, ਗਲੀ 'ਚ, ਬਸਤੀ 'ਚ, ਆਪਣੇ ਆਪਣੇ ਘਰ ਦੇ ਵਿੱਚ ਲਾਈਟਿੰਗ ਕਰਕੇ ਇਹਨੂੰ ਬਹੁਤ ਹੀ ਸੁੰਦਰ ਮਾਹੌਲ ਬਣਾਇਆ ਜਾਵੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।